ਤੁਹਾਨੂੰ ਮਿਲਣ।
ਤੇ ਦੱਸ ਤੁਸੀਂ ਆ ਜਾਇਆ ਕਰੋ, ਫਿਰ ਕੀ ਆ, ਤੁਹਾਡਾ ਆਪਣਾ ਘਰ ਵਾ।
ਜਦੋਂ ਦੇ ਰਿਟਾਇਰਮੈਂਟ ਹੋ ਗਈ ਹੈ ਨਾ, ਜਦੋਂ ਦੇ ਰਿਟਾਇਰ।
ਸੰਦੀਪ।
ਹਾਂਜੀ।
ਇੱਕ ਮਿੰਟ ਭੈਣ ਜੀ, ਮੈਂ ਚੱਲੀਏ ਫਿਰ ਡਿਊਟੀ?
ਚਲੋ ਚਲੋ।
ਆ ਜਾਓ ਫਿਰ।
ਗਰਾ ਲੈ ਦੋ।
ਵਾਹ, ਬੰਦਾ ਛੱਡੂ ਤੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਬਾਅਦ ਚ ਕੰਮ ਆਉਂਦੇ ਹੁੰਦੇ।
ਵੇਖ ਲਾਂਗੇ, ਹਾਂਜੀ।
ਹਾਂ।
ਤਾਇਆ ਜੀ, ਤਨਖਾਹ ਨਾਲ ਵਧੀਆ ਚੱਲ ਜਾਂਦਾ ਵਾ, ਵੈਸੇ ਲੋੜ ਨਹੀਂ ਹੈਗੀ ਪੈਸੇ ਦੀ ਹੈਗੀ।
ਚਲੋ ਵਧੀਆ ਗੱਲ ਆ।
ਹਾਂਜੀ। ਵਨ ਜੀ ਹੱਸ।
ਗੂੰਗਿਆਂ ਵਾਲੇ ਸੀਨ ਕਰਨੇ ਆਪਣੇ ਸਾਰਿਆਂ ਸਾਹਮਣੇ।
ਵਨ।
ਬੋਲੋ ਕੁਛ।
ਹੈਲੋ।
Hello hello.
ਬੋਲੇ ਮਾਈਕ।
ਮੰਗਣੇ ਆ ਗਏ, ਫਿਰ ਉੱਥੇ ਕੀ ਕਹਿਣਾ?
ਤਾਇਆ ਜੀ, ਠੀਕ ਹੈ, ਚੱਲਦਾ ਮੈਂ, ਲੇਟ ਹੋਣ ਡਿਆ।
ਹਾਂ ਨਾ, ਠੀਕ ਆ, ਪਹੁੰਚੋ ਤੁਸੀਂ।
ਆਵਾਂ ਨਾ, ਉਹ ਟਾਈਮ ਨਾਲ ਆਂਦੇ ਵੀ ਪਹੁੰਚੋ ਇੱਥੇ। 2-4 ਮਿੰਟ ਵੀ ਲੇਟ ਹੋ ਜਾਏ ਨਾ ਬੰਦਾ ਤਾਂ ਅਗਲੇ ਗੱਲਾਂ ਕਰਦੇ ਆ।
ਤੇ ਇੱਥੇ ਵੱਧ ਤੋਂ ਵੱਧ 2 ਮਿੰਟ ਦੋ ਦੋ ਲੱਗੇ।
ਉਹ ਤੁਹਾਨੂੰ ਤਾਂ ਨਹੀਂ ਮੈਂ ਕੁਝ ਕਹਿਣ ਡਈ ਵੀ ਕਿਉਂ ਆਏ ਆ। ਉਹਨਾਂ ਨੂੰ ਆਉਣ ਵਾਲਿਆਂ ਨੂੰ ਅਕਲ ਚਾਹੀਦੀ ਆ ਵੀ ਸਵੇਰਾ ਸਵੇਰਾ ਵਾ, ਅਜੇ ਤਾਂ ਲੋਕੀ ਆਪਣੇ ਘਰਾਂ ਦੇ ਵਿੱਚ ਚਾਹ ਪਾਣੀ ਪੀਣ ਡਏ ਆ।
ਤੇ ਚੱਲ ਉਹਨਾਂ ਦਾ ਦਿਲ ਕਰ
ਕੀ ਡੇ ਕਰ।
ਮੈਂ ਗੱਲ ਕਰਨੀ।
ਜਿਹੜਾ ਦਿਲ ਕਰਦਾ।
ਹਾਂ, ਚਲੋ।
ਵਨ।
ਜੇ ਉਹਨਾਂ ਦਾ ਦਿਲ ਕਰਦਾ ਉਹ ਬੱਚਿਆਂ ਨੂੰ ਮਿਲਣ ਨੂੰ ਤੇ ਆ ਗਏ ਤੇ ਆਖਰਾ ਕੀ ਆ?
ਆਹੋ, ਉਹਨਾਂ ਦੀਆਂ ਤਾਂ ਬਾਹਾਂ ਆਕੜੀਆਂ ਵਾ, ਆ ਗਏ ਮਿਲਣਾ।
ਰਮਨ, ਆਪਣੇ ਸੁਭਾਅ ਨੂੰ ਬਦਲਿਆ ਕਰ।
ਬੋਲਦੇ ਨਹੀਂ ਤੁਸੀਂ, ਮੰਮੀ ਨਾਲ ਅੱਜ ਗੱਲ ਕਰ ਹੀ ਲਿਓ ਹਾਂ ਵੀ ਪਿੰਡੋਂ ਹੋਈਏ।
ਤੁਸੀਂ ਫਿਕਰ ਨਾ ਕਰੋ, ਮੈਂ ਗੱਲ ਕਰ ਲੂੰਗਾ, ਆਜੋ।
ਧਾਰਾਂ ਦੇ ਵੇਲੇ ਨੂੰ ਫੇਰ ਆ ਜਾਣਾ ਸੀ। ਬੋਲਦੇ ਨਹੀਂ ਤੁਸੀਂ, ਅੱਜ ਮੰਮੀ ਨਾਲ ਗੱਲ ਕਰ ਲਿਓ ਵੀ ਅਸੀਂ ਪਿੰਡੋਂ ਹੋਈਏ। ਬੋਲਦੇ ਨਹੀਂ। ਮੈਂ ਤੁਹਾਨੂੰ ਕਿੱਦਣ ਦੀ ਕਹਿਣ ਡਈ ਆ ਵੀ ਪਿੰਡ ਚੱਲੀਏ ਤੇ ਤੁਸੀਂ ਮੇਰੀ ਗੱਲ 'ਚ ਹਾਮੀ ਭਰਦੇ ਹੀ ਨਹੀਂ ਹੈਗੇ।
ਹਲੇ ਹਮੀ ਜੋਤ, ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ, ਡੰਗਰ ਦੋਵੇਂ ਧਾਰੇ ਹੱਥ।
ਲਾਉਣਾ ਨਹੀਂ ਵਿੱਚ। Hello hello.
ਬੋਲੇ ਮਾਈਕ ਬੋਲਿਓ।
Hello hello.
ਮੈਨੂੰ ਭੁੱਲ ਗਿਆ ਜੀ ਹੁਣ।
ਜਿਹੜੇ ਰੰਗਾਂ ਵਿੱਚ ਰਾਜੀ ਆ ਸੜਦੀਆਂ ਨੇ, ਕਿਤੇ ਹੋਰ ਨਹੀਂ ਕੁਝ ਲਿਖਿਆ।
ਚਲੋ, ਜੋ ਹੋਊਗਾ ਦੇਖੀ ਜਾਊ।
2 1।
ਚਲੋ ਛੱਡੋ ਇਹ ਸਾਰੀਆਂ ਗੱਲਾਂ, ਮੈਂ ਕਹਿਣ ਡਈ ਆ ਵੀ ਰਮਨ ਘਰ ਨਾ ਚੱਲੀਏ, ਨਾਲੇ ਮੇਰਾ ਵੀ ਨਾ ਮਨ ਹੋਰ ਹੋ ਜਾਊਗਾ। ਇੱਥੇ ਹੀ ਤਾਂ ਘਰੇ ਤੁਸੀਂ ਆਏ ਹੋ।
2 1।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਂ, ਠੀਕ ਆ।
ਜੋਬਨ ਭਾਜੀ ਇੱਥੇ ਕਿਤੇ ਪੱਠੇ ਪੁੱਠੇ ਪਾਉਂਦਾ ਨਾ ਹਵੇਲੀ।
ਠੀਕ ਆ।
ਹਾਂਜੀ, ਹੋਰ ਤੁਸੀਂ ਸੁਣਾਓ?
ਤੁਹਾਨੂੰ ਮਿਲਣ।
ਤੇ ਦੱਸ, ਤੁਸੀਂ ਆ ਜਾਇਆ ਕਰੋ, ਫਿਰ ਕੀ ਆ, ਤੁਹਾਡਾ ਆਪਣਾ ਘਰ ਵਾ।
ਜਦੋਂ ਦੇ ਰਿਟਾਇਰਮੈਂਟ ਹੋ ਗਈ ਹੈ ਨਾ, ਜਦੋਂ ਦੇ ਰਿਟਾਇਰ
ਸੰਦੀਪ।
ਹਾਂਜੀ।
ਇੱਕ ਮਿੰਟ ਭੈਣ ਜੀ, ਮੈਂ ਚੱਲੀਏ ਫਿਰ ਡਿਊਟੀ?
ਚਲੋ ਚਲੋ।
ਆ ਜਾਓ ਫਿਰ।
ਗਰਾ ਲੈ ਦੋ।
ਵਾਹ, ਬੰਦਾ ਛੱਡੂ ਤੇ ਫਿਰ। 2 1 2 1। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਬਾਅਦ ਚ ਕੰਮ ਆਉਂਦੇ ਹੁੰਦੇ।
ਵੇਖ ਲਾਂਗੇ, ਹਾਂਜੀ।
ਹਾਂ।
ਤਾਇਆ ਜੀ, ਤਨਖਾਹ ਨਾਲ ਵਧੀਆ ਚੱਲ ਜਾਂਦਾ ਵਾ, ਵੈਸੇ ਲੋੜ ਨਹੀਂ ਹੈਗੀ ਪੈਸੇ ਦੀ ਹੈਗੀ।
ਚਲੋ ਵਧੀਆ ਗੱਲ ਆ।
ਹਾਂਜੀ। 1 ਜੀ ਹਸਮੀ।
ਗੂੰਗਿਆਂ ਵਾਲੇ ਸੀਨ ਕਰਨੇ ਆਪਣੇ ਸਾਰਿਆਂ ਸਾਹਮਣੇ।
ਬੋਲੋ ਕੁਛ।
ਹੈਲੋ।
Hello hello.
ਬੋਲੇ ਮਾਈਕ।
ਮੰਗਣੇ ਆ ਗਏ, ਫਿਰ ਉੱਥੇ ਕੀ ਕਹਿਣਾ?
ਤਾਇਆ ਜੀ, ਠੀਕ ਹੈ, ਚੱਲਦਾ ਮੈਂ, ਲੇਟ ਹੋਣ ਡਿਆ।
ਹਾਂ ਨਾ, ਠੀਕ ਆ, ਪਹੁੰਚੋ ਤੁਸੀਂ।
ਆਵਾਂ ਨਾ, ਉਹ ਟਾਈਮ ਨਾਲ ਆਂਦੇ ਵੀ ਪਹੁੰਚੋ ਇੱਥੇ। 2-4 ਮਿੰਟ ਵੀ ਲੇਟ ਹੋ ਜਾਏ ਨਾ ਬੰਦਾ ਤਾਂ ਅਗਲੇ ਗੱਲਾਂ ਕਰਦੇ ਆ।
ਤੇ ਇੱਥੇ ਵੱਧ ਤੋਂ ਵੱਧ 2 ਮਿੰਟ ਦੋ ਦੋ ਲੱਗੇ।
ਉਹ ਤੁਹਾਨੂੰ ਤਾਂ ਨਹੀਂ ਮੈਂ ਕੁਝ ਕਹਿਣ ਡਈ ਵੀ ਕਿਉਂ ਆਏ ਆ, ਉਹਨਾਂ ਨੂੰ ਆਉਣ ਵਾਲਿਆਂ ਨੂੰ ਅਕਲ ਚਾਹੀਦੀ ਆ ਵੀ ਸਵੇਰਾ ਸਵੇਰਾ ਵਾ, ਅਜੇ ਤਾਂ ਲੋਕੀ ਆਪਣੇ ਘਰਾਂ ਦੇ ਵਿੱਚ ਚਾਹ ਪਾਣੀ ਪੀਣ ਡਏ ਆ।
ਤੇ ਚੱਲ ਉਹਨਾਂ ਦਾ ਦਿਲ ਕਰ
ਕੀ ਡੇ ਕਰ?
ਮੈਂ ਗੱਲ ਕਰਨੀ।
ਜਿਹੜਾ ਦਿਲ ਕਰਦਾ।
ਹਾਂ, ਚਲੋ।
1।
ਜੇ ਉਹਨਾਂ ਦਾ ਦਿਲ ਕਰਦਾ ਉਹ ਬੱਚਿਆਂ ਨੂੰ ਮਿਲਣ ਨੂੰ ਤੇ ਆ ਗਏ ਤੇ ਆਖਰਾ ਕੀ ਆ?
ਆਹੋ, ਉਹਨਾਂ ਦੀਆਂ ਤਾਂ ਬਾਹਾਂ ਆਕੜੀਆਂ ਵਾ, ਆ ਕੇ ਮਿਲਣਾ।
ਰਮਨ, ਆਪਣੇ ਸੁਭਾਅ ਨੂੰ ਬਦਲਿਆ ਕਰ।
ਬੋਲਦੇ ਨਹੀਂ ਤੁਸੀਂ, ਮੰਮੀ ਨਾਲ ਅੱਜ ਗੱਲ ਕਰ ਹੀ ਲਿਓ ਹਾਂ ਵੀ ਪਿੰਡੋਂ ਹੋਈਏ।
ਤੁਸੀਂ ਫਿਕਰ ਨਾ ਕਰੋ, ਮੈਂ ਗੱਲ ਕਰ ਲੂੰਗਾ, ਆਜੋ।
ਧਾਰਾਂ ਦੇ ਵੇਲੇ ਨੂੰ ਫੇਰ ਆ ਜਾਣਾ ਅਸੀਂ। ਬੋਲਦੇ ਨਹੀਂ ਤੁਸੀਂ, ਅੱਜ ਮੰਮੀ ਨਾਲ ਗੱਲ ਕਰ ਲਿਓ ਵੀ ਅਸੀਂ ਪਿੰਡੋਂ ਹੋਈਏ। ਬੋਲਦੇ ਨਹੀਂ। ਮੈਂ ਤੁਹਾਨੂੰ ਕਿੱਦਣ ਦੀ ਕਹਿਣ ਡਈ ਆ ਵੀ ਪਿੰਡ ਚੱਲੀਏ ਤੇ ਤੁਸੀਂ ਮੇਰੀ ਗੱਲ 'ਚ ਹਾਮੀ ਭਰਦੇ ਹੀ ਨਹੀਂ ਹੈਗੇ।
ਹਲੇ ਹਮੀ ਜੋਤ, ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਡੰਗਰ ਦੋਵੇਂ ਧਾਰੇ ਹੱਥ।
ਲਾਉਣਾ ਨਹੀਂ ਵਿੱਚ। Hello hello.
ਬੋਲੇ ਮਾਈਕ ਬੋਲਿਓ।
Hello hello.
ਮੈਨੂੰ ਭੁੱਲ ਗਿਆ ਜੀ ਹੁਣ।
ਜਿਹੜੇ ਰੰਗਾਂ ਵਿੱਚ ਰਾਜੀ ਆ ਸੜਦੀਆਂ ਨੇ, ਕਿਤੇ ਹੋਰ ਨਹੀਂ ਕੋਈ ਲਿਖਿਆ।
ਚਲੋ, ਜੋ ਹੋਊਗਾ ਵੇਖੀ ਜਾਊ।
2 1।
ਚਲੋ ਛੱਡੋ ਇਹ ਸਾਰੀਆਂ ਗੱਲਾਂ, ਮੈਂ ਕਹਿਣ ਡਈ ਆ ਵੀ ਰਮਨ ਘਰ ਨਾ ਚੱਲੀਏ, ਨਾਲੇ ਮੇਰਾ ਵੀ ਨਾ ਮਨ ਹੋਰ ਹੋ ਜਾਊਗਾ, ਇੱਥੇ ਹੀ ਤਾਂ ਘਰੇ ਤੁਸੀਂ ਆਏ ਹੋ।
2 1।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਂ, ਠੀਕ ਆ।
ਜੋਬਨ ਭਾਜੀ ਇੱਥੇ ਕਿਤੇ ਪੱਠੇ ਪੁੱਠੇ ਪਾਉਂਦਾ ਨਾ ਹਵੇਲੀ।
ਠੀਕ ਆ।
ਹਾਂਜੀ, ਹੋਰ ਤੁਸੀਂ ਸੁਣਾਓ?
ਤੁਹਾਨੂੰ ਮਿਲਣ।
ਤੇ ਦੱਸ, ਤੁਸੀਂ ਆ ਜਾਇਆ ਕਰੋ, ਫਿਰ ਕੀ ਆ, ਤੁਹਾਡਾ ਆਪਣਾ ਘਰ ਵਾ।
ਜਦੋਂ ਦੇ ਰਿਟਾਇਰਮੈਂਟ ਹੋ ਗਈ ਹੈ ਨਾ, ਜਦੋਂ ਦੇ ਰਿਟਾਇਰ।
ਸੰਦੀਪ।
ਹਾਂਜੀ।
ਇੱਕ ਮਿੰਟ ਭੈਣ ਜੀ, ਮੈਂ ਚੱਲੀਏ ਫਿਰ ਡਿਊਟੀ?
ਚਲੋ ਚਲੋ।
ਆ ਜਾਓ ਫਿਰ।
ਗਰਾ ਲੈ ਦੋ।
ਵਾਹ, ਬੰਦਾ ਛੱਡੂ ਤੇ ਫਿਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਬਾਅਦ ਚ ਕੰਮ ਆਉਂਦੇ ਹੁੰਦੇ।
ਵੇਖ ਲਾਂਗੇ, ਹਾਂਜੀ।
ਹਾਂ।
ਜਦੋਂ ਬੰਦਾ 1।
ਤਾਇਆ ਜੀ, ਤਨਖਾਹ ਨਾਲ ਵਧੀਆ ਚੱਲ ਜਾਂਦਾ ਵਾ, ਵੈਸੇ ਲੋੜ ਨਹੀਂ ਹੈਗੀ ਪੈਸੇ ਦੀ ਹੈਗੀ।
ਚਲੋ ਵਧੀਆ ਗੱਲ ਆ।
ਹਾਂਜੀ। ਵਨ ਜੀ ਹਸਮੀ।
ਗੂੰਗਿਆਂ ਵਾਲੇ ਸੀਨ ਕਰਨੇ ਆਪਣੇ ਸਾਰਿਆਂ ਸਾਹਮਣੇ।
ਬੋਲੋ ਕੁਛ।
ਹੈਲੋ।
Hello hello.
ਬੋਲੇ ਮਾਈਕ।
ਮੰਗਣੇ ਆ ਗਏ, ਫਿਰ ਉੱਥੇ ਕੀ ਕਹਿਣਾ?
ਤਾਇਆ ਜੀ, ਠੀਕ ਹੈ, ਚੱਲਦਾ ਮੈਂ, ਲੇਟ ਹੋਣ ਡਿਆ।
ਹਾਂ ਨਾ, ਠੀਕ ਆ, ਪਹੁੰਚੋ ਤੁਸੀਂ।
ਆਵਾਂ ਨਾ, ਉਹ ਟਾਈਮ ਨਾਲ ਆਂਦੇ ਵੀ ਪਹੁੰਚੋ ਇੱਥੇ। 2-4 ਮਿੰਟ ਵੀ ਲੇਟ ਹੋ ਜਾਏ ਨਾ ਬੰਦਾ ਤਾਂ ਅਗਲੇ ਗੱਲਾਂ ਕਰਦੇ ਆ।
ਤੇ ਇੱਥੇ ਵੱਧ ਤੋਂ ਵੱਧ 2 ਮਿੰਟ ਦੋ ਦੋ ਲੱਗੇ।
ਉਹ ਤੁਹਾਨੂੰ ਤਾਂ ਨਹੀਂ ਮੈਂ ਕੁਝ ਕਹਿਣ ਡਈ ਵੀ ਕਿਉਂ ਆਏ ਆ, ਉਹਨਾਂ ਨੂੰ ਆਉਣ ਵਾਲਿਆਂ ਨੂੰ ਅਕਲ ਚਾਹੀਦੀ ਆ ਵੀ ਸਵੇਰਾ ਸਵੇਰਾ ਵਾ, ਅਜੇ ਤਾਂ ਲੋਕੀ ਆਪਣੇ ਘਰਾਂ ਦੇ ਵਿੱਚ ਚਾਹ ਪਾਣੀ ਪੀਣ ਡਏ ਆ।
ਤੇ ਚੱਲ ਉਹਨਾਂ ਦਾ ਦਿਲ ਕਰ
ਕੀ ਡੇ ਕਰ।
ਵਨ।
ਮੈਂ ਗੱਲ ਕਰਨੀ।
ਜਿਹੜਾ ਦਿਲ ਕਰਦਾ।
ਹਾਂ, ਚਲੋ।
ਵਨ।
ਜੇ ਉਹਨਾਂ ਦਾ ਦਿਲ ਕਰਦਾ ਉਹ ਬੱਚਿਆਂ ਨੂੰ ਮਿਲਣ ਨੂੰ ਤੇ ਆ ਗਏ ਤੇ ਆਖਰਾ ਕੀ ਆ?
ਆਹੋ, ਉਹਨਾਂ ਦੀਆਂ ਤਾਂ ਬਾਹਾਂ ਆਕੜੀਆਂ ਵਾ, ਆ ਕੇ ਮਿਲਣਾ।
ਰਮਨ, ਆਪਣੇ ਸੁਭਾਅ ਨੂੰ ਬਦਲਿਆ ਕਰ।
ਬੋਲਦੇ ਨਹੀਂ ਤੁਸੀਂ, ਮੰਮੀ ਨਾਲ ਅੱਜ ਗੱਲ ਕਰ ਹੀ ਲਿਓ ਹਾਂ ਵੀ ਪਿੰਡੋਂ ਹੋਈਏ।
ਤੁਸੀਂ ਫਿਕਰ ਨਾ ਕਰੋ, ਮੈਂ ਗੱਲ ਕਰ ਲੂੰਗਾ, ਆਜੋ।
ਧਾਰਾਂ ਦੇ ਵੇਲੇ ਨੂੰ ਫੇਰ ਆ ਜਾਣਾ। ਬੋਲਦੇ ਨਹੀਂ ਤੁਸੀਂ, ਅੱਜ ਮੰਮੀ ਨਾਲ ਗੱਲ ਕਰ ਲਿਓ ਵੀ ਅਸੀਂ ਪਿੰਡੋਂ ਹੋਈਏ।